ਸ਼ੇਖ ਫਰੀਦੈ ਖੈਰ ਦੀਜੈ ਬੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ, ਦੀਜੈ ਬੰਦਗੀ, ਦੀਜੈ ਬੰਦਗੀ, ਦੀਜੈ ਬੰਦਗੀ, ਦੀਜੈ ਬੰਦਗੀ।
ਮੈਂ ਅਮਨਦੀਪ ਕੌਰ ਪੰਜਾਬ ਬਾਣੀ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਬਾਬਾ ਸ਼ੇਖ ਫਰੀਦ ਆਗਮਨ ਪੁਰਬ ਦੀਆਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਬਾਬਾ ਫਰੀਦ ਸੁਸਾਇਟੀ ਵੱਲੋਂ ਅਤੇ ਸਮੂਹ ਸੰਗਤਾਂ ਵੱਲੋਂ।
ਇਹ ਮੇਲਾ ਉੱਨੀ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਚੱਲੇਗਾ। ਇਸ ਮੇਲੇ ਵਿੱਚ ਇਤਿਹਾਸਿਕ ਤੇ ਧਾਰਮਿਕ ਪ੍ਰੋਗਰਾਮ ਵੀ ਵੇਖਣ ਨੂੰ ਮਿਲਣਗੇ।
ਮੈਂ ਜਗਸੀਰ ਸਿੰਘ ਕਲਸੀ, ਜ਼ਮੀਂਦਾਰਾ ਐਗਰੋ ਫਰੀਦਕੋਟ ਤੇ ਮੋਗਾ ਤੋਂ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮੇਰੇ ਕਿਸਾਨ ਭਰਾਵਾਂ ਨੂੰ ਮੈਂ ਬਾਬਾ ਫਰੀਦ ਜੀ ਦੇ ਆਗਮਨ ਪੁਰਬ 'ਤੇ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਨਾਲ ਹੀ ਅਪੀਲ ਕਰਦਾ ਹਾਂ ਕਿ ਪੰਜਾਬ ਸਰਕਾਰ ਵੱਲੋਂ ਵੱਖ ਵੱਖ ਖੇਤੀ ਸੰਦਾਂ 'ਤੇ ਅੱਸੀ ਅਤੇ ਪੰਜਾਹ ਪਰਸੈਂਟ ਸਬਸਿਡੀ ਦਿੱਤੀ ਜਾ ਰਹੀ ਹੈ, ਜਿਹਦੀ ਕਿ ਉੱਨੀ ਤਰੀਕ ਲਾਸਟ ਹੈ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਇਸ ਸਕੀਮ ਦਾ ਵੱਧ ਤੋਂ ਵੱਧ ਲਾਭ ਲੈ ਕੇ ਸਬਸਿਡੀਆਂ ਭਰੋ ਅਤੇ ਸਬਸਿਡੀਆਂ ਦੇ ਦੌਰਾਨ ਜੋ ਵੀ ਸੰਦ ਇੰਪਲੀਮੈਂਟ ਖਰੀਦਣੇ ਆ, ਉਹ ਸਾਡੇ ਇੱਥੇ ਸ਼ੋਪ 'ਤੇ ਆ ਕੇ ਖਰੀਦਣ। ਸੋ ਸਾਰਿਆਂ ਨੂੰ ਦੁਬਾਰਾ ਸਤਿ ਸ਼੍ਰੀ ਅਕਾਲ।
ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਕਿਸਾਨ ਭਰਾਵਾਂ ਨੂੰ ਬਾਬਾ ਫਰੀਦ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ। ਮੈਂ ਪ੍ਰਿਤਪਾਲ ਸਿੰਘ, ਜ਼ਮੀਂਦਾਰਾ tractor Faridkot, Sonalika agency, near Chail flyover. ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਟਰੈਕਟਰ 'ਤੇ ਸਬਸਿਡੀਆਂ ਚੱਲ ਰਹੀਆਂ, ਉੱਨੀ ਤਰੀਕ ਤੱਕ ਉਹ ਭਰੀਆਂ ਜਾਣੀਆਂ। ਕਿਰਪਾ ਕਰਕੇ ਉੱਨੀ ਤਰੀਕ ਤੋਂ ਪਹਿਲਾਂ ਪਹਿਲਾਂ ਭਰਨ ਦੀ ਕਿਰਪਾਲਤਾ ਕਰੋ, ਜੋ ਫਰੀ ਆਫ ਕੋਸਟ ਵਿੱਚ ਜ਼ਮੀਂਦਾਰਾ ਟਰੈਕਟਰ ਫਰੀਦਕੋਟ ਵਿੱਚ ਭਰੀਆਂ ਜਾਣਗੀਆਂ। ਇਹਦੇ ਵਿੱਚ ਆਪਣਾ ਸੀ ਆਰ ਡੀ ਪੈਂਹਠ ਟਰੈਕਟਰ ਉਪਲਬਧ ਹੈ, ਜੋ ਕਿ ਸਬਸਿਡੀ ਅੱਸੀ ਪਰਸੈਂਟ ਵਿੱਚ ਆਊਗਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਫਰੀਦਕੋਟ ਵਾਸੀਆਂ ਨੂੰ ਤੇ ਕਿਸਾਨ ਭਰਾਵਾਂ ਨੂੰ। ਮੈਂ Gurjot Singh Brar, Supreme Tractor Corporation Faridkot, Swaraj tractor dealership ਤੋਂ ਸਾਰੇ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਬਾਬਾ ਫਰੀਦ ਆਗਮਨ ਪੁਰਬ ਜੀ ਦੀਆਂ। ਸੋ ਇਸ ਸ਼ੁਭ ਮੌਕੇ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਪਤਾ ਹੀ ਹੈ ਵੀ ਸਬਸਿਡੀ ਜਿਹੜੀ ਹੈਗੀ ਹੈ ਅੱਸੀ ਪਰਸੈਂਟ ਦੇ ਵਿੱਚ ਐਪਲੀਕੇਸ਼ਨਾਂ ਲਈਆਂ ਵੀ ਜਾ ਰਹੀਆਂ ਅਤੇ ਜਿਨ੍ਹਾਂ ਭਰਾਵਾਂ ਨੇ ਪਹਿਲਾਂ ਭਰੀਆਂ ਸੀ, ਜਿਨ੍ਹਾਂ ਦੀਆਂ ਨਿਕਲੀਆਂ, ਉਹਨਾਂ ਨੂੰ ਇੰਪਲੀਮੈਂਟ ਅਤੇ ਟਰੈਕਟਰ ਖਰੀਦਣ ਦਾ ਮੌਕਾ ਵੀ ਦਿੱਤਾ ਜਾ ਰਿਹਾ।
ਸੋ ਜੇ ਕੋਈ ਵੀ ਵੀਰ ਭਰਾ ਜਿਹਦੀ ਸਬਸਿਡੀ ਆਲਰੇਡੀ ਨਿਕਲੀ ਹੈ, ਉਹਨੇ ਟਰੈਕਟਰ ਜਾਂ ਇੰਪਲੀਮੈਂਟ ਲੈਣੇ ਆ, ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ। ਅਤੇ ਜੇ ਕੋਈ ਹੋਰ ਸੱਜਣ ਭਰਾਉਣੇ ਚਾਹੁੰਦਾ ਹੈ ਆਪਦੇ ਪੇਪਰ, ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ, ਕਿਉਂਕਿ ਇਹਦੀ ਜਿਹੜੀ ਡੇਟ ਸੀਗੀ ਐਕਸਟੈਂਡ ਕਰ ਦਿੱਤੀ ਹੈ ਪੰਜਾਬ ਗੌਰਮੈਂਟ ਨੇ। ਸੋ ਤੁਹਾਡੇ ਕੋਲੇ ਮੌਕਾ ਹੈ ਅਜੇ, ਤੁਸੀਂ ਇਹ ਫਾਇਦਾ ਉਠਾ ਸਕਦੇ ਹੋ। ਬਾਕੀ ਇਸ ਦੇ ਨਾਲ ਹੀ ਸਵਰਾਜ ਟਰੈਕਟਰਾਂ ਦੀ ਸਾਡੀ ਨਵੀਂ ਰੇਂਜ ਜਿਹੜੀ ਹੈਗੀ ਹੈ ਲਾਂਚ ਹੋਈ ਹੈ, ਜਿਹਦੇ ਵਿੱਚ ਕੰਪਨੀ ਨੇ ਬਹੁਤ ਹੀ ਜ਼ਿਆਦਾ ਮਤਲਬ ਸੁਧਾਰ ਕਰਕੇ ਹੋਰ ਫੀਚਰਸ ਐਡ ਕਰਤੇ ਅਤੇ ਨਾਲੇ ਇਹਦੀ ਜਿਹੜੀ ਵਾਰੰਟੀ ਹੈਗੀ ਹੈ ਉਹ ਛੇ ਸਾਲ ਜਾਂ ਛੇ ਹਜ਼ਾਰ ਘੰਟੇ ਦੀ ਕਰਤੀ। ਸੋ ਤੁਸੀਂ ਕੋਈ ਵੀ ਟਰੈਕਟਰ ਜਾਂ ਕੰਬਾਈਨ ਸਵਰਾਜ ਦੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਮੈਂ ਚਰਨਪ੍ਰੀਤ ਸਿੰਘ ਬਰਾੜ, ਫਰੀਦਕੋਟ ਸੁਪਰੀਮ ਮੋਟਰ ਵੱਲੋਂ ਸਾਰਿਆਂ ਨੂੰ ਫੇਰ ਤੋਂ ਦੁਬਾਰਾ ਲੱਖ ਲੱਖ ਵਧਾਈ ਦਿੰਦਾ ਹਾਂ। ਆਪਣਾ ਇੱਥੇ ਕਾਰਾਂ ਦਾ ਸੇਲ ਪਰਚੇਜ ਦਾ ਕੰਮ ਹੈ ਜੀ। ਸੈਕਿੰਡ ਹੈਂਡ ਕਾਰਾਂ, ਫਸਟ ਓਨਰ ਕਾਰਾਂ ਆਪਣੇ ਕੋਲੋਂ ਅਵੇਲੇਬਲ ਹੁੰਦੀਆਂ। ਲੋਨ ਫੈਸਿਲਿਟੀ ਵੀ ਆਪਣੇ ਕੋਲ ਅਵੇਲੇਬਲ ਹੈ, ਇੰਸ਼ੋਰੈਂਸ ਵੀ ਹੋ ਜਾਂਦਾ ਜੀ ਸਾਰਾ। ਕੋਈ ਡਾਕੂਮੈਂਟ ਦੇ ਦੋ ਘੰਟੇ ਦੇ ਵਿੱਚ ਵਿੱਚ ਤੁਹਾਨੂੰ ਫ੍ਰੀ ਕਰ ਸਕਦੇ ਹਾਂ ਕੋਈ ਵੀ ਕਾਰ ਲੈਣੀ ਤਾਂ। ਤੁਹਾਡਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ। ਬਾਕੀ ਸਾਡੇ ਨਾਲ ਤੁਸੀਂ ਡੀਲ ਕਰੋਗੇ, ਆਉਂਗੇ, ਮਿਲੋਗੇ ਤਾਂ ਤੁਸੀਂ ਉਹਦੇ 'ਤੇ ਸਾਡੇ ਬਾਰੇ ਪੂਰਾ ਰਿਸਪੋਂਸ ਤੁਹਾਨੂੰ ਮਿਲੂਗਾ। ਸਾਡੇ ਪੇਜ ਹੈ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ ਸੁਪਰੀਮ ਮੋਟਰ ਫਰੀਦਕੋਟ ਦੇ ਨਾਂ 'ਤੇ, YouTube 'ਤੇ ਵੀ ਪੇਜ ਹੈ। ਪਲੀਜ਼ ਉਹ ਫੋਲੋ ਕਰ ਲਓ ਅਤੇ ਤੁਹਾਨੂੰ ਡੇਲੀ ਗੱਡੀਆਂ ਦੀ ਜੋ ਵੀ ਕੈਟਾਲੋਗ ਹੈ ਸਾਰੀ ਉਹਦੇ ਵਿੱਚੋਂ ਮਿਲਦੀ ਰਹੂਗੀ।